ਸਾਡੇ ਪਿੰਡ ਦਾ ਇਹ ਨੌਜਵਾਨ ਪ੍ਰਿੰਸ ਸੀਗਾ ਜੀ। ਇਹ ਬੜੇ ਲੰਮੇ ਤੋਂ ਦੇਸ਼ ਦੀ ਸੇਵਾ ਦੇ ਵਿੱਚ ਭਰਤੀ ਹੋਇਆ, ਬੜੇ ਅਲੱਗ-ਅਲੱਗ ਸਟੇਟਾਂ 'ਚ ਇਹਨੇ ਡਿਊਟੀ ਕੀਤੀ ਹੈ। ਹੁਣ ਇਹਦੀ Kashmir 'ਚ ਡਿਊਟੀ ਸੀਗੀ ਤੇ ਬਹੁਤ ਵਧੀਆ ਹੋਣਹਾਰ ਲੜਕਾ ਸੀਗਾ ਜੀ। ਹੁਣ ਇਹਦੀ ਉੱਥੇ ਡਿਊਟੀ ਦੇ ਦੌਰਾਨ ਜਿਹੜੀ ਇਹ ਇਹਨਾਂ ਨੇ ਸ਼ਹੀਦੀ ਪ੍ਰਾਪਤ ਕਰ ਲਈ ਹੈ, ਮੌਤ ਹੋਈ ਇਹਨਾਂ ਦੀ ਉੱਥੇ। ਅਸੀਂ ਸਾਡੇ ਪਿੰਡ ਨੂੰ ਬੜਾ ਮਾਣ ਆ, ਜਿੱਥੇ ਜਿਹੜਾ ਦੁੱਖ ਹੋਇਆ ਕੋਈ ਹੈ ਨਹੀਂ। ਸਾਡੇ ਪਿੰਡ ਦਾ ਨੌਜਵਾਨ ਸੀਗਾ ਬਹੁਤ। ਸਾਡੇ ਪਿੰਡ ਦੁੱਖ ਜਿੱਥੇ ਹੋਇਆ, ਉੱਥੇ ਇੱਕ ਦੁੱਖ ਹੋਰ ਬਹੁਤ ਵੱਡਾ ਹੋਇਆ ਵੀ ਇੱਕ ਪੁਲਿਸ ਦੇ SHO ਔਰ ਚੌਂਕੀ ਇੰਚਾਰਜ ਛੱਡ ਕੇ ਨਾ ਕੋਈ ਪੋਲੀਟੀਕਲ ਲੀਡਰ ਕਿਸੇ ਪਾਰਟੀ ਦਾ, ਨਾ ਮੌਜੂਦਾ ਸਰਕਾਰ ਦਾ, ਨਾ ਵਿਰੋਧੀ ਧਿਰ ਦਾ, ਨਾ ਹੋਰ ਕਿਸੇ ਪਾਰਟੀ ਦਾ। ਬੜੀ ਸ਼ਰਮ ਵਾਲੀ ਗੱਲ ਹੈ। ਨਾ ਪ੍ਰਸ਼ਾਸਨਿਕ ਕੋਈ ਅਧਿਕਾਰੀ ਜਿਵੇਂ SDM, ਤਹਿਸੀਲਦਾਰ ਵਗੈਰਾ ਜਾਂ ਕੁਛ ਹੋਰ। ਅਸੀਂ ਇਹਨਾਂ ਦਾ ਜਿਵੇਂ ਸਾਡੇ SHO ਸਾਹਿਬ ਤੇ ਚੌਂਕੀ ਇੰਚਾਰਜ ਇਹਨਾਂ ਨੇ ਜਦ ਆਏ ਆ, ਬਾਕੀ ਹੋਰ ਕੋਈ ਨਹੀਂ, ਨਾ ਕਿਸੇ ਪਾਰਟੀ ਦਾ ਲੀਡਰ, ਨਾ ਮੌਜੂਦਾ ਸਰਕਾਰ ਦਾ। ਬੜੀ ਦੁੱਖ ਦੀ ਹੈ, ਚਾਹੇ ਜਿਹੜੀ ਪਾਰਟੀ ਦਾ ਮਰਜ਼ੀ ਹੈ। ਕਈਆਂ ਨੂੰ ਫੋਨ ਵੀ ਕੀਤੇ ਗਏ ਹੈ, ਪਰ ਅੱਜ ਇੱਦਾਂ ਦੀ ਦੁੱਖ ਦੀ ਘੜੀ ਤੇ ਜਿੱਥੇ ਇੱਕ ਹੋਣਹਾਰ ਦੇਸ਼ ਦਾ ਨੌਜਵਾਨ ਸ਼ਹਾਦਤ ਪ੍ਰਾਪਤ ਕਰ ਗਿਆ, ਉੱਥੇ ਇਹਨਾਂ ਲੀਡਰਾਂ ਨੂੰ ਆਪਣੀ ਰਾਜਨੀਤੀ ਇਲਾਵਾ ਕੁਛ ਨਹੀਂ ਹੈ। ਜਦੋਂ ਕੋਈ ਸ਼ਰਧਾ ਦੇ ਫੁੱਲ ਭੇਟ ਕਰਨ ਇੱਥੇ ਹਰੇਕ ਨੂੰ ਆਉਣਾ ਚਾਹੀਦਾ ਸੀ। ਪਰਿਵਾਰ ਦੇ 'ਚ ਜੀ ਤਿੰਨ ਭਰਾ ਜੀ ਹੈ ਜੀ, ਪਿਤਾ ਜੀ ਇਹਨਾਂ ਦਾ ਜੋਗਿੰਦਰ ਸਿੰਘ ਜੀ, ਮਾਤਾ ਜੀ ਹੈ ਇਹਨਾਂ ਦੇ ਜੀ। ਬੜਾ ਹੋਣਹਾਰ ਪਰਿਵਾਰ ਹੈ ਜੀ। ਤੇ ਛੋਟੇ ਭਰਾ ਜੀ ਤੇ ਜਿਹੜਾ ਪ੍ਰਿੰਸ ਸੀਗਾ ਮੁੰਡਾ ਜੀ, ਤੇ ਇੱਕ ਨੇ ਸਿਸਟਰ ਹੈ ਜੀ। ਬਹੁਤ ਵਧੀਆ ਬੀਬਾ ਪਰਿਵਾਰ ਹੈ ਜੀ। ਪਿਤਾ ਜੀ ਨੇ ਸਰਵਿਸ ਕੀਤੀ ਹੈ DSM factory 'ਚੋਂ ਜੀ, ਹੁਣ ਵੀ ਆਪਣੀ ਕਿਰਤ ਕਰਦਾ ਜੀ। ਭਰਾ ਜਿਹੜੇ ਦੂਜੇ ਦੋਨੇ ਬਹੁਤ ਕਿਰਤ ਕਰ, ਇਹ ਮੁੰਡਾ ਬਹੁਤ ਕਿਰਤੀ ਸੀਗਾ ਜੀ। ਦੋ ਇਹਦੇ ਬੱਚੇ ਆ, ਜਿਹੜਾ ਮੁੰਡਾ ਸ਼ਹਾਦਤ ਪ੍ਰਾਪਤ ਜਿਹਨੇ ਜਾਮ ਪੀਤਾ ਹੈ, ਇਹਦੇ ਦੋ ਬੱਚੇ ਆ, ਛੋਟੇ ਛੋਟੇ ਬੱਚੇ ਆ ਜੀ।
ਭੱਜੋ ਸਰ। ਗਾਰਡ ਅਲੀ ਪੇਸ਼ ਕਰ। ਸਰ।